ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੜਿਓ ਖਾਲਸੋ ਕਰ ਅਰਦਾਸ ਕਰੇ ਕੰਮ ਪੰਥ ਸਤਗੁਰ ਆਪ ਮथुरा ਤੇ ਕੋਇਲਗੜ ਉਜਾੜ ਕੇ ਅਬਦਾਲੀ ਲਸ਼ਕਰ ਬਿੰਦਰਾਵਨ ਵੱਲ ਵਧਿਆ ਬਿੰਦਰਾਬਨ ਦੀ ਭੂਮੀ ਵਿੱਚ ਵੀ ਸ਼ਹਿਰ ਵਾਸੀਆਂ ਦੀਆਂ ਲਾਸ਼ਾਂ ਦੇ ਢੇਰ ਲਗਾ ਦਿੱਤੇ ਗਏ ਕੁਝ ਨਾਗੇ ਸਾਧੂ ਮੁਕਾਬਲਾ ਕਰਨ ਲਈ ਅੱਗੇ ਆਏ ਉਹਨਾਂ ਨੇ ਕਈ ਅਫਗਾਨ ਸਿਪਾਹੀ ਪਾਰ ਬੁਲਾਏ ਪਰ ਅਬਦਾਲੀ ਲਸ਼ਕਰ ਨੂੰ ਰੋਕਦਾ ਹੋਇਆ ਬੋਲਿਆ ਇਹਨਾਂ ਨੰਗੇ ਸਾਧੂਆਂ ਤੋਂ ਸਾਨੂੰ ਕੀ ਪ੍ਰਾਪਤ ਹੋ ਸਕਦਾ ਹੈ ਸਵਾ ਸੰਖ ਤੇ ਸulfah ਇਹ ਸਾਡੇ ਕਿਸੇ ਕੰਮ ਨਹੀਂ ਸੋ ਇਹਨਾਂ ਨਾਲ ਉਲਝਣ ਦਾ ਕੋਈ ਲਾਭ ਨਹੀਂ ਅਬਦਾਲੀ ਨੇ ਗਰਮੀਆਂ ਦਾ ਆਉਂਦਾ ਮੌਸਮ ਦੇਖ ਕੇ ਮੁਖੀ ਸਰਦਾਰਾਂ ਤੇ ਫੌਜਦਾਰਾਂ ਨੂੰ ਲਸ਼ਕਰ ਅਫਗਾਨਿਸਤਾਨ ਵੱਲ ਤੋਰਨ ਲਈ ਹੁਕਮ ਦੇ ਦਿੱਤਾ ਸਾਨੂੰ ਹਿੰਦੁਸਤਾਨ ਦੀ ਗਰਮੀ ਤੋਂ ਪਹਿਲਾਂ ਪਹਿਲਾਂ ਕਾਬਲ ਮੁਰਨਾ ਚਾਹੀਦਾ ਹੈ ਸੋ ਲੁੱਟਦਾ ਮਾਲ ਸੰਭਾਲੋ ਤੇ ਕੁਚ ਦੀ ਤਿਆਰੀ ਕਰੋ ਅਬਦਾਲੀ ਜਾਣਦਾ ਸੀ ਕਿ ਐਤ ਕੀ ਹਮਲੇ ਵਿੱਚ ਲੁੱਟਦਾ ਮਾਲ ਜ਼ਿਆਦਾ ਇਕੱਠਾ ਹੋ ਗਿਆ ਹੈ ਹੁਣ ਵੱਡੀ ਜੰਗ ਇਸ ਨੂੰ ਸਹੀ ਸਲਾਮਤ ਕਾਬਲ ਪਹੁੰਚਾਉਣਾ ਹੈ ਸੋਫਗਾਨਾ ਨੇ ਸਾਰਾ ਸਮਾਨ ਸੰਭਾਲ ਕੇ ਬੰਨਣਾ ਸ਼ੁਰੂ ਕਰ ਦਿੱਤਾ ਕੀਮਤੀ ਸਮਾਨ ਲਸ਼ਕਰ ਦੇ ਵਿਚਾਲੇ ਤੇ ਬਾਕੀ ਅੱਡ ਅੱਡ ਥਾਈ ਸਾਰੀ ਫੌਜ ਦੇ ਫੌਜਦਾਰਾਂ ਦੀ ਨਿਗਰਾਨੀ ਵਿੱਚ ਪਰ ਲੁੱਟਦਾ ਸਮਾਨ ਭਾਵੇਂ ਕਿੰਨਾ ਹੀ ਕਿਉਂ ਨਾ ਸੰਭਾਲ ਕੇ ਬੰਨ ਲੈਂਦੇ ਪੰਜਾਬ ਦੇ ਜੰਗਲਾਂ ਤੋਂ ਲੁਕੋ ਕੇ ਨਹੀਂ ਰੱਖ ਸਕਦੇ ਸਨ ਜੰਗਲਾਂ ਨੂੰ ਸਾਰਾ ਭੇਤ ਸੀ ਸੋ ਜੰਗਲਾਂ ਵਿੱਚੋਂ ਆਏ ਬਾਗ ਅਬਦਾਲੀ ਦੇ ਲਸ਼ਕਰ ਉੱਤੇ ਕਈ ਥਾਈਂ ਟੁੱਟ ਕੇ ਪਏ ਤੇ ਲੁੱਟਦੇ ਸਮਾਨ ਸਣੇ ਕਈ ਅਫਗਾਨ ਵੀ ਪਾਰ ਬੁਲਾ ਦਿੱਤੇ ਅਬਦਾਲੀ ਦੇ ਲਸ਼ਕਰ ਕੋਲ ਹਿੰਦੁਸਤਾਨ ਦੀ ਇਹ ਲੁੱਟ ਕੋਈ 10-15 ਕਰੋੜ ਦੀ ਸੀ ਪਰ ਸਿੰਘਾਂ ਦੇ ਹਰ ਹੱਲੇ ਵਿੱਚ ਕਈ ਲੱਖ ਘਟ ਰਿਹਾ ਸੀ ਦਿੱਲੀ ਲੁੱਟ ਕੇ ਮੁੜ ਰਹੇ ਅਫਗਾਨ ਲਸ਼ਕਰ ਨੂੰ ਸਿੰਘਾਂ ਐਸੀ ਭਾਜੜ ਪਾਈ ਕਿ ਗਿਲਜੀਆਂ ਦੇ ਅੰਦਰ ਬਦਲੇ ਦੇ ਭਾਂਬੜ ਮਚਣ ਲੱਗੇ। ਦਿੱਲੀ ਤੋਂ ਜੇਲਮ ਤੀਕ ਸਿੱਖ ਜਥਿਆਂ ਨੇ ਅਫਗਾਨਾਂ ਦੇ ਨੱਕ ਵਿੱਚ ਦਮ ਕਰੀ ਰੱਖਿਆ। ਪਹਿਲਾਂ ਤਾਂ ਪਟਿਆਲੇ ਵਾਲੇ ਬਾਬਾ ਆਲਾ ਸਿੰਘ ਨੇ ਤੈਮੂਰ ਦੇ ਲਸ਼ਕਰ ਦਾ ਬਹੁਤ ਖਜ਼ਾਨਾ ਲੁੱਟਿਆ। ਮਗਲੋਂ ਮਲੇਰਕੋਟਲੇ ਦੇ ਨੇੜੇ ਸਿੰਘਾਂ ਦੇ ਇੱਕ ਜਥੇ ਨੇ ਹੱਲਾ ਕਰਕੇ ਜਹਾਨ ਖਾਨ ਵਾਲਾ ਪਾਸਾ ਹੌਲਾ ਕੀਤਾ। ਬਿਆਸ ਲੱਗੇ ਜਦ ਅਹਿਮਦ ਸ਼ਾਹ ਅਬਦਾਲੀ ਦਰਿਆ ਪਾਰ ਕਰ ਰਿਹਾ ਸੀ ਤਾਂ ਸਰਦਾਰ ਜੱਸਾ ਸਿੰਘ ਆਲੂਵਾਲੀਆ ਆਪਣੇ ਜਥੇ ਨਾਲ ਉਸ ਉੱਤੇ ਟੁੱਟ ਕੇ ਪੈ ਗਏ ਲੁੱਟਦਾ ਮਾਲ ਖੋਹਣ ਦੇ ਨਾਲ ਨਾਲ ਉਹਨਾਂ ਨੇ ਅਫਗਾਨਾਂ ਦਾ ਕਾਫੀ ਜਾਨੀ ਨੁਕਸਾਨ ਵੀ ਕੀਤਾ ਸਿੰਘਾਂ ਦਾ ਡਰ ਅਫਗਾਨਾ ਅੰਦਰ ਐਸਾ ਬੈਠ ਚੁੱਕਾ ਸੀ ਕਿ ਇੱਕ ਸਮੇਂ ਤਾਂ ਦੁਰਾਨੀ ਫੌਜਾਂ ਵਿੱਚ ਇਹ ਅਫਵਾਹ ਤੱਕ ਉੱਡ ਗਈ ਸੀ ਕਿ ਸ਼ਹਿਜ਼ਾਦੇ ਤੈਮੂਰ ਨੂੰ ਸਿੰਘਾਂ ਨੇ ਕੈਦ ਕਰ ਲਿਆ ਹੈ ਕੈਦ ਕਰਕੇ ਉਹਨਾਂ ਕੀ ਕਰਵਾਉਣਾ ਹੈ ਜੀ ਸ਼ਹਿਜ਼ਾਦੇ ਨੂੰ ਤਾਂ ਉਹਨਾਂ ਕਤਲ ਕਰ ਦਿੱਤਾ ਹੈ ਗੱਲਾਂ ਇੱਥੋਂ ਤੱਕ ਹੋਣ ਲੱਗੀਆਂ ਸਨ ਤੈਮੂਰ ਤੱਕ ਜਿਆਦਾ ਖਬਰ ਪੁੱਜੀ ਤਾਂ ਉਹ ਆਪਣੀ ਫੌਜ ਦਾ ਢਾਲਸ ਬੰਨਾਉਣ ਲਈ ਸਾਹਮਣੇ ਆਇਆ ਪਰ ਹੁਣ ਤੱਕ ਉਹ ਸਿੱਖਾਂ ਤੇ ਬੁਰੀ ਤਰ੍ਹਾਂ ਕਲਪ ਗਿਆ ਸੀ ਕਿੱਡੀਆਂ ਵੱਡੀਆਂ ਤਾਕਤਾਂ ਮਿੱਟੀ ਵਿੱਚ ਮਿਲਾ ਕੇ ਮੁਰ ਰਹੇ ਹਾਂ ਤੇ ਕਿੰਨਾ ਜੰਗਲੀਆਂ ਤੋਂ ਮਾਰ ਖਾ ਰਹੇ ਹਾਂ ਨੁਕਸਾਨ ਦੇਖ ਕੇ ਤੜਫਦਾ ਹੋਇਆ ਤੈਮੂਰ ਬੋਲਿਆ ਜੀ ਹਜੂਰ ਠੀਕ ਕਹਿੰਦੇ ਹੋ ਤੁਸੀਂ ਹਰ ਵਾਰ ਸਾਨੂੰ ਇਹਨਾਂ ਦੇ ਹੱਲਿਆਂ ਦੀ ਮਾਰ ਝੱਲਣੀ ਪੈਂਦੀ ਹੈ ਤੇ ਜਦ ਤੱਕ ਇਹਨਾਂ ਦਾ ਮੁਕੰਮਲ ਸਫਾਇਆ ਨਾ ਹੋਇਆ ਇਹ ਇਸੇ ਤਰ੍ਹਾਂ ਚੱਲਦਾ ਰਹੇਗਾ ਨਾਲ ਦੇ ਘੋੜੇ ਤੇ ਸਵਾਰ ਜਹਾਨ ਖਾਨ ਬੋਲਿਆ ਸਿੰਘਾਂ ਨੇ ਉਹਨਾਂ ਦਾ ਲਾਹੌਰ ਤੱਕ ਪਿੱਛਾ ਕੀਤਾ ਸਰਦਾਰ ਜੱਸਾ ਸਿੰਘ ਆਲੂ ਵਾਲੀਏ ਨੇ ਤਾਂ ਗੋਇੰਦਵਾਲ ਦੇ ਪੱਤਣ ਤੋਂ ਲੈ ਕੇ ਲਾਹੌਰ ਤਾਈਂ ਅਬਦਾਲੀ ਦੇ ਨੱਕ ਵਿੱਚ ਦਮ ਕਰੀ ਰੱਖਿਆ ਤੇ ਕਈ ਥਾਈ ਉਸ ਨੂੰ ਲੁੱਟ ਲਿਆ ਸਰਦਾਰ ਦਾ ਅਬਦਾਲੀ ਨੂੰ ਇਹ ਸਾਫ ਸੁਨੇਹਾ ਸੀ ਕਿ ਇਹ ਧਰਤੀ ਖਾਲਸਾ ਜੀ ਦੀ ਹੈ ਇੱਥੇ ਨਾ ਤਾਂ ਉਹ ਬਿਨਾਂ ਕਿਸੇ ਵਿਰੋਧ ਤੋਂ ਦਾਖਲ ਹੋ ਸਕਦੇ ਹਨ ਤੇ ਨਾ ਹੀ ਉਹਨਾਂ ਨੂੰ ਲੁੱਟੇ ਬਿਨਾਂ ਇਥੋਂ ਵਾਪਸ ਮੋੜਨ ਦਿੱਤਾ ਜਾਏਗਾ ਸ਼ਾਹ ਜਦੋਂ ਲਾਹੌਰ ਦਾ ਹਾਕਮ ਆਪਣੇ ਪੁੱਤਰ ਤੈਮੂਰ ਨੂੰ ਤੇ ਬਖਸ਼ੀ ਜਹਾਨ ਖਾਨ ਨੂੰ ਉਸ ਦਾ ਨਾਇਬ ਲਾ ਕੇ ਕਾਬਲ ਬਲ ਮੁੜਿਆ ਤਾਂ ਗੁਜਰਾਂ ਵਾਲੇ ਤੋਂ ਸਰਦਾਰ ਚੜਤ ਸਿੰਘ ਉਸ ਦੇ ਮਗਰ ਹੋ ਤੁਰਿਆ ਅਬਦਾਲੀ ਆਪਣੀ 10000 ਫੌਜ ਤੈਮੂਰ ਕੋਲ ਲਾਹੌਰ ਛੱਡ ਗਿਆ ਸੀ ਜਦ ਤੱਕ ਅਬਦਾਲੀ ਸਿੰਧ ਪਾਰ ਨਹੀਂ ਕਰ ਗਿਆ ਸਰਦਾਰ ਚੜਤ ਸਿੰਘ ਨੇ ਉਸ ਦੇ ਨੱਕ ਵਿੱਚ ਦਮ ਕਰੀ ਰੱਖਿਆ ਸਵੇਰੇ ਆਥਣੇ ਰਾਤ ਇਸ ਰਣਨੀਤੀ ਨਾਲ ਹਮਲੇ ਕੀਤੇ ਕਿ ਨਾ ਤਾਂ ਅਫਗਾਨ ਬੇਵਕਰੀ ਨਾਲ ਅੱਗੇ ਵਧ ਸਕੇ ਤੇ ਨਾ ਹੀ ਖੜ ਕੇ ਲੜ ਸਕੇ ਲੁੱਟਦੇ ਬਚੇ ਖੋਚੇ ਮਾਲ ਦਾ ਫਿਕਰ ਅਬਦਾਲੀ ਨੂੰ ਵਖਰਾ ਸਤਾ ਰਿਹਾ ਸੀ ਇਸ ਬਦਬਖਤ ਨੇ ਕਦੇ ਸਾਨੂੰ ਸੁੱਖ ਦਾ ਸਾਹ ਨਹੀਂ ਲੈਣ ਦਿੱਤਾ ਬੇਬਸ ਅਬਦਾਲੀ ਬੋਲਿਆ ਉਸਨੇ ਸਿੰਧ ਤੋਂ ਲਾਹੌਰ ਵਾਪਸ ਮੁੜਦੇ ਜਹਾਨ ਖਾਨ ਨੂੰ ਸੱਦਿਆ ਤੇ ਕਹਿਣ ਲੱਗਾ ਜੇ ਤੂੰ ਮੇਰੇ ਮੁੜਦੇ ਤੱਕ ਇਹਨਾਂ ਕਾਫਰ ਸਿੱਖਾਂ ਤੇ ਕਾਬੂ ਪਾ ਲਵੇਂ ਤਾਂ ਮੇਰੇ ਵੱਲੋਂ ਵੱਡੇ ਇਨਾਮ ਦਾ ਹੱਕਦਾਰ ਹੋਏਗਾ ਜੀ ਤੁਰੇ ਦੁਰਾਨੀ ਮੈਂ ਆਪਣੀ ਪੂਰੀ ਬਾਹ ਲਾ ਦਿਆਂਗਾ ਤੇ ਤੁਹਾਡੇ ਆਉਂਦਿਆਂ ਨੂੰ ਇਹਨਾਂ ਸਿੱਖਾਂ ਦਾ ਪੰਜਾਬ ਦੀ ਧਰਤੀ ਤੋਂ ਮੁਕੰਮਲ ਸਫਾਇਆ ਹੋ ਚੁੱਕਾ ਹੋਵੇਗਾ ਆਮੀਨ ਕਹਿੰਦੇ ਆਬਦਾਲੀ ਨੇ ਜਹਾਨ ਖਾਨ ਨੂੰ ਬੇਦਾ ਕੀਤਾ ਆਪਣੇ ਆਪ ਨੂੰ ਪੰਜਾਬ ਦੇ ਦਾਵੇਦਾਰ ਸਮਝਣ ਵਾਲੇ ਦਿੱਲੀ ਦੇ ਮੁਗਲਾਂ ਨੇ ਅਬਦਾਲੀ ਅੱਗੇ ਸਿਰ ਝੁਕਾ ਲਿਆ ਸੀ। ਹੁਣ ਅਫਗਾਨ ਆਪਣੇ ਆਪ ਨੂੰ ਪੰਜਾਬ ਦੇ ਮਾਲਕ ਸਮਝ ਰਹੇ ਸਨ। ਪਰ ਇਸ ਧਰਤੀ ਦਾ ਅਸਲ وارث ਤਾਂ ਕੋਈ ਹੋਰ ਸੀ ਤੇ ਉਹ ਜੰਗਲਾਂ ਨੂੰ ਘਰ ਬਣਾਈ ਬੈਠਾ ਸੀ। ਹੁਣ ਦਿਨ ਥੋੜੇ ਹੀ ਜਾਂਦੇ ਸਨ ਤੇ ਸਿੰਘਾਂ ਨੇ ਰਾਜ ਭਾਗ ਦੇ وارث ਬਣ ਜਾਣਾ ਸੀ। ਖਾਲਸਾ ਭਾਵੇਂ ਜੰਗਲਾਂ ਵਿੱਚ ਵਿਚਰ ਰਿਹਾ ਸੀ ਤੇ ਉਹਨਾਂ ਕੋਲ ਰਾਜ ਭਾਗ ਦੀਆਂ ਨਿਸ਼ਾਨੀਆਂ ਵੱਡੇ-ਵੱਡੇ ਕਿਲੇ ਤੇ ਮਹਿਲ ਮਾੜੀਆਂ ਨਹੀਂ ਸਨ। ਪਰ ਅਸਲ ਗੱਲ ਐਬੀਸੀ ਕੇ ਖਾਲਸੇ ਨੂੰ ਇਹਨਾ ਕਿਲੇ ਤੇ ਮਹਿਲਾਂ ਦੀ ਇੱਛਾ ਵੀ ਨਹੀਂ ਸੀ ਖਾਲਸਾ ਤਾਂ ਹੰਨੇ ਹੰਨੇ ਪਾਤਸ਼ਾਹੀ ਮੰਨਦਾ ਸੀ ਉਹ ਤਾਂ ਬਿਨਾਂ ਕਿਸੇ ਕਿਲੇ ਕੋਟ ਤੋਂ ਘੋੜਿਆਂ ਦੀਆਂ ਕਾਠੀਆਂ ਤੇ ਬੈਠਾ ਹੀ ਕਾਬਲ ਲਾਹੌਰ ਸਰਹੰਦ ਤੇ ਦਿੱਲੀ ਜਹੀਆਂ ਤਾਕਤਾਂ ਨੂੰ ਵਕਤ ਪਾਈ ਬੈਠਾ ਸੀ ਜੇ ਦਿੱਲੀ ਤੇ ਲਾਹੌਰ ਵਾਂਗ ਸਿੱਖਾਂ ਦੀ ਬਿਰਤੀ ਵੀ ਸਿਰਫ ਰਾਜ ਭਾਗ ਭੋਗਣ ਦੀ ਹੁੰਦੀ ਤਾਂ ਉਹ ਉਹਨਾਂ ਵੀ ਸਮਝੌਤਿਆਂ ਤੇ ਹਸਤਾਖਰ ਕਰਕੇ ਹੁਣ ਨੂੰ ਅਫਗਾਨਾਂ ਨਾਲ ਸੰਧੀ ਕਰ ਲੈਣੀ ਸੀ ਤੇ ਅਬਦਾਲੀ ਨੇ ਖੁਸ਼ੀ-ਖੁਸ਼ੀ ਉਹਨਾਂ ਨੂੰ ਲਾਹੌਰ ਸਰਹੰਦ ਦੀਆਂ ਕੁੰਜੀਆਂ ਫੜਾ ਦੇਣੀਆਂ ਸਨ ਪਰ ਇਹ ਧਰਤੀ ਤਾਂ ਖਾਲਸੇ ਦੀ ਹੀ ਸੀ ਸਾਰੀ ਦੀ ਸਾਰੀ ਰਾਜ ਕਰਨ ਵਾਲੇ ਤੇ ਸੂਬੇਦਾਰੀਆਂ ਨਵਾਬੀਆਂ ਵੰਡਣ ਵਾਲੇ ਵਿਦੇਸ਼ੀ ਸਨ ਖਾਲਸੇ ਦਾ ਟੀਚਾ ਰਾਜ ਭਾਗ ਕਰਨਾ ਨਹੀਂ ਸੀ ਉਹਨਾਂ ਦੇ ਤਾਂ ਵਿਦੇਸ਼ੀਆਂ ਨੂੰ ਆਪਣੀ ਧਰਤੀ ਤੋਂ ਦਬਲਣਾ ਸੀ ਪਰ ਹੁਣ ਤੱਕ ਇਹ ਗੱਲ ਅਬਦਾਲੀ ਦੇ ਖਾਨੇ ਵੀ ਪੈ ਚੁੱਕੀ ਸੀ ਕਿ ਸਿੱਖਾਂ ਨੂੰ ਨੱਥ ਪਾਏ ਬਿਨਾ ਪੰਜਾਬ ਕਬਜ਼ੇ ਵਿੱਚ ਨਹੀਂ ਆ ਸਕਦਾ ਪੰਜਾਬ ਤੇ ਸ਼ਾਂਤੀ ਨਾਲ ਰਾਜ ਕਰਨ ਦੀ ਤਾਂ ਛੱਡੋ ਸਿੱਖਾਂ ਦੇ ਹੁੰਦਿਆਂ ਅਫਗਾਨ ਬੇਫਿਕਰੀ ਨਾਲ ਪੰਜਾਬ ਵਿੱਚੋਂ ਲੰਘ ਵੀ ਨਹੀਂ ਸਕਦੇ ਸਨ ਆਉਂਦਿਆਂ ਜਾਂਦਿਆਂ ਨੂੰ ਸਿੰਘਾਂ ਨੇ ਠਠ ਕਰਨਾ ਹੀ ਸੀ ਸੋ ਬਦਾਲੀ ਸਿੱਖਾਂ ਨੂੰ ਹੁਣ ਰਾਹ ਦੇ ਕੰਡੇ ਸਮਝਦਾ ਸੀ ਐਸੇ ਕੰਡੇ ਜਿਹੜੇ ਭਾਵੇਂ ਲੋਹੇ ਦੇ ਜੋੜੇ ਪਾ ਲਓ ਤਾਂ ਵੀ ਪੈਰ ਬੰਨ ਜਾਣ ਸੋ ਲਾਹੌਰ ਦੇ ਤਖਤ ਤੇ ਬੈਠਦੇ ਆਂ ਹੀ 암ூர் ਦਾ ਪਹਿਲਾ ਕੰਮ ਸਿੰਘਾਂ ਨੂੰ ਰਸਤੇ ਚੋਂ ਪਾਸੇ ਕਰਨਾ ਸੀ ਉਸਨੇ ਆਪਣਾ ਸਾਰਾ ਧਿਆਨ ਖਾਲਸੇ ਵੱਲ ਕਰ ਲਿਆ ਸਖਤੀ ਹੁੰਦੀ ਦੇਖ ਕੇ ਕੁਝ ਸਿੰਘ ਪਹਾੜਾਂ ਵੱਲ ਤੇ ਕੁਝ ਮਾਲਵੇ ਵੱਲ ਨਿਕਲ ਗਏ ਹਿੰਦੁਸਤਾਨ ਦੇ ਸੈਂਕੜੇ ਮੰਦਰ ਮਿੱਟੀ ਵਿੱਚ ਮਿਲਾਏ ਨੇ ਅਸੀਂ ਅੱਜ ਤੱਕ ਤੱਕ ਕਿਸੇ ਤੋਂ ਸਾਡੀ ਲੱਤ ਨਹੀਂ ਪੰਨੀ ਗਈ ਕੋਈ ਕੁਸਕਿਆ ਵੀ ਨਹੀਂ ਸਾਡੇ ਅੱਗੇ ਹਰ ਮੰਦਰ ਹਿੰਦੁਸਤਾਨ ਦੇ ਦੂਜੇ ਮੰਦਰਾਂ ਨਾਲੋਂ ਵੱਖਰਾ ਹੈ ਹਜੂਰ ਤੇ ਹਰਮੰਦਰ ਨੂੰ ਮੰਨਣ ਵਾਲੇ ਵੀ ਹਿੰਦੂਸਤਾਨੀਆਂ ਜਿਹੇ ਨਹੀਂ ਹਨ ਇਹਨਾਂ ਦਾ ਸਿੱਧਕ ਭਰੋਸਾ ਪਰਪੱਕਤਾ ਵਾਲਾ ਹੈ ਜਦ ਤੈਮੂਰ ਫੌਜ ਨੂੰ ਅੰਮ੍ਰਿਤਸਰ ਸਾਹਿਬ ਹਮਲੇ ਲਈ ਤਿਆਰ ਕਰਨ ਲੱਗਾ ਤਾਂ ਲਾਹੌਰ ਦਾ ਇੱਕ ਮੋਮਦਿਲ ਮੌਲਵੀ ਜਹਾਨ ਖਾਨ ਕੋਲ ਆਇਆ ਤੇ ਹਰਮੰਦਰ ਸਾਹਿਬ ਤੇ ਹਮਲੇ ਤੇ ਵਰਜਣ ਲੱਗਾ ਹਰਮੰਦਰ ਸਾਹਿਬ ਵਿੱਚ ਬਹੁਤ ਕਰਾਮਾਤੀ ਤਾਕਤ ਹੈ ਹਜੂਰ ਤੇ ਹਰਮੰਦਰ ਦੇ ਰਾਖੇ ਕੌਣ ਸਿੱਖ ਉਹਨਾਂ ਨੂੰ ਹੀ ਤਾਂ ਸਬਕ ਸਿਖਾਉਣਾ ਹੈ ਨਾ ਹਰਮੰਦਰ ਛੱਡਣਾ ਹੈ ਤੇ ਨਾ ਹਰਮੰਦਰ ਦੇ ਰਾਖੇ। ਜਹਾਂਨ ਖਾਨ ਨੇ ਅਮਰਤਸਰ ਵੱਲ ਚੜਾਈ ਕਰ ਦਿੱਤੀ। ਸਭ ਤੋਂ ਪਹਿਲਾਂ ਉਸਨੇ ਰਾਮਰਾਉਣੀ ਦਾ ਰੁਖ ਕੀਤਾ। ਜਿਹੜੀ ਕਿ ਸਰਦਾਰ ਜੱਸਾ ਸਿੰਘ ਰਾਮਗੜੀਆ ਨੇ ਮੋੜ ਪੱਕੀ ਉਸਾਰ ਲਈ ਸੀ ਤੇ ਹੁਣ ਜਿਸ ਨੂੰ ਹੁਣ ਰਾਮਗੜ੍ਹ ਕਹਿਣ ਲੱਗੇ ਸਨ। ਜਹਾਂਨ ਖਾਨ ਨੇ ਰਾਮਗੜ੍ਹ ਤੋਹਾ ਦਿੱਤਾ ਤੇ ਸਾਰੇ ਅਮਰਤਸਰ ਸ਼ਹਿਰ ਵਿੱਚ ਲੁੱਟ ਮਚਾ ਦਿੱਤੀ। ਹੁਣ ਉਸਨੇ ਰੁਖ ਦਰਬਾਰ ਸਾਹਿਬਲ ਕਰ ਲਿਆ। ਜਦ ਕੋਈ ਮੱਥਾ ਟੇਕਣ ਲਈ ਧਰਤੀ ਤੇ ਝੁੱਕ ਕੇ ਧਰਤੀ ਨੂੰ ਸਿਰ ਛਾਉਂਦਾ ਹੈ ਤਾਂ ਧਰਤੀ ਦਾ ਨਿਸ਼ਾਨ ਉਸਦੇ ਮੱਥੇ ਤੇ ਪੈ ਹੀ ਜਾਂਦਾ ਹੈ ਨਾ ਬਾਬੇ ਨੇ ਸਾਨੂੰ ਪੁੱਛਿਆ ਜੀ ਬਾਬਾ ਜੀ ਧਰਤੀ ਆਪਣਾ ਨਿਸ਼ਾਨ ਉਸ ਮੱਥੇ ਤੇ ਛੱਡਦੀ ਹੀ ਹੈ ਇੰਦਰਜੀਤ ਬੋਲਿਆ ਬਿਲਕੁਲ ਕਈ ਮੱਥਾ ਟੇਕ ਕੇ ਉੱਠੇ ਲੋਕ ਤਾਂ ਹੱਥ ਨਾਲ ਮੱਥਾ ਸਾਫ਼ ਵੀ ਕਰਦੇ ਨੇ ਸੋ ਇਹ ਗੱਲ ਪੱਕੀ ਹੈ ਕਿ ਮੱਥਾ ਟੇਕਣ ਲੱਗਿਆਂ ਧਰਤੀ ਦੀ ਛਾਪ ਮੱਥੇ ਤੇ ਆਉਂਦੀ ਹੀ ਹੈ ਜੀ ਪਰ ਮੈਂ ਹੁਣ ਜੋ ਕਥਾ ਤੁਹਾਨੂੰ ਸੁਣਾਉਣੀ ਹੈ ਉਹ ਕੁਝ ਵੱਖਰੀ ਕਹਾਣੀ ਕਹਿੰਦੀ ਹੈ ਇਹ ਉਸ ਸੂਰਮੇ ਸਿੰਘ ਦੀ ਕਹਾਣੀ ਹੈ ਜਿਸ ਨੇ ਐਸਾ ਮੱਥਾ ਟੇਕਿਆ ਕਿ ਉਸ ਦੇ ਮੱਥੇ ਦਾ ਨਿਸ਼ਾਨ ਧਰਤੀ ਤੇ ਪੈ ਗਿਆ ਹੈ ਇਹ ਕਿਵੇਂ ਹੋ ਸਕਦਾ ਹੈ ਮੱਥੇ ਦਾ ਨਿਸ਼ਾਨ ਧਰਤੀ ਤੇ ਬਾਬੇ ਦੀ ਗੱਲ ਸੁਣ ਕੇ ਅਸੀਂ ਹੈਰਾਨ ਸਾਂ ਬਿਲਕੁਲ ਮੱਥੇ ਦਾ ਨਿਸ਼ਾਨ ਧਰਤੀ ਤੇ ਤੁਸੀਂ ਅੱਜ ਵੀ ਦੇਖ ਸਕਦੇ ਹੋ ਅੱਜ ਤੋਂ ਲਗਭਗ 100 ਸਾਲ ਪਹਿਲਾਂ ਟੇਕੇ ਮੱਥੇ ਦਾ ਨਿਸ਼ਾਨ ਉਸੇ ਤਰ੍ਹਾਂ ਕਾਇਮ ਹੈ ਤੇ ਰਹਿੰਦੀ ਦੁਨੀਆ ਤੀ ਕਾਇਮ ਰਹੇਗਾ ਬਾਬਾ ਸਾਡੇ ਹੈਰਾਨ ਚਿਹਰਿਆਂ ਵੱਲ ਦੇਖਦਾ ਬੋਲਿਆ ਹੁਣ ਤਾਂ ਸਾਡੇ ਲਈ ਉਡੀਕ ਕਰਨੀ ਔਖੀ ਹੋ ਗਈ ਸੀ ਕਈ ਸੀ ਕਰਾਮਾਤ ਕਥਾ ਹੋਏਗੀ ਇਹ ਮੱਥੇ ਦਾ ਨਿਸ਼ਾਨ ਧਰਤੀ ਤੇ ਅਸੀਂ ਹੁਣ ਕਥਾ ਦੇ ਅੱਗੇ ਵਧਣ ਦੀ ਉਡੀਕ ਕਰ ਰਹੇ ਸਾਂ ਹੱਥ ਜੋੜ ਕੇ ਸਿਰ ਨਿਵਾਓ ਤੇ ਅੱਖਾਂ ਬੰਦ ਕਰਕੇ ਕਹੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਬਾਬੇ ਨੇ ਹੱਥ ਜੋੜੇ ਤੇ ਆਪ ਇਸੇ ਤਰ੍ਹਾਂ ਕੀਤਾ ਅਸੀਂ ਸਭ ਨੇ ਵੀ ਬਾਬੇ ਦੇ ਕਹਿਣ ਤੇ ਹੱਥ ਜੋੜੇ ਮੱਥੇ ਨਾਲ ਲਾਏ ਅੱਖਾਂ ਬੰਦ ਕੀਤੀਆਂ ਤੇ ਬੋਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਅੱਖਾਂ ਅਸੀਂ ਬਹੁਤ ਸਤਕਾਰ ਵਿੱਚ ਬੰਦ ਕੀਤੀਆਂ ਸਨ ਪਰ ਕੰਨਾਂ ਵਿੱਚ ਕੁਝ ਐਸਾ ਗੂੰਜਿਆ ਕਿ ਹੈਰਾਨੀ ਨਾਲ ਖੋਲੀਆਂ ਅਸੀਂ ਉੱਥੇ ਬਾਬੇ ਭੰਗੂ ਕੋਲ ਕੋਈ 15 20 ਜਣੇ ਬੈਠੇ ਹੋਵਾਂਗੇ ਪਰ ਜਦ ਹੱਥ ਜੋੜ ਕੇ ਬੋਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਤਾਂ ਹਜ਼ਾਰਾਂ ਆਵਾਜ਼ਾਂ ਇਕੱਠੀਆਂ ਆਈਆਂ ਅਸਮਾਨੋਂ ਬਿਜਲੀ ਕੜਕੀ ਤੇ ਦਰਿਆ ਪਾਰ ਬੈਠੇ ਦੁਸ਼ਮਣਾਂ ਤੇ ਡਿੱਗੀ ਭਾਵੇਂ ਸਾਡੇ ਤਿੰਨਾਂ ਦੇ ਕੁਝ-ਕੁਝ ਸਮਝ ਆ ਗਿਆ ਸੀ ਪਰ ਜਦ ਸਾਡੇ ਮਗਰ ਖਲੋਤਾ ਨਿਹੰਗ ਸਿੰਘ ਬੋਲਿਆ ਧੰਨ ਧੰਨ ਸ਼ਹੀਦੋ ਸਿੰਘੋ ਤਾਂ ਸਾਡਾ ਜੇ ਕੋਈ ਮਾੜਾ-ਮੋਟਾ ਸ਼ੰਕਾ ਬਚਿਆ ਸੀ ਉਹ ਵੀ ਨਿਵਰਤ ਹੋ ਗਿਆ ਕਰੀਏ ਸ਼ੁਰੂ ਫਿਰ ਸ਼ਹੀਦਾਂ ਦੀ ਮਿਸਲ ਦੇ ਸਿਰਲੱਥ ਯੋਧਿਆਂ ਦੀ ਕਥਾ ਐਸੇ ਯੋਧੇ ਜਿਨ੍ਹਾਂ ਮੌਤ ਨੂੰ ਵੀ ਮੁੜਕਾ ਲਿਆ ਦਿੱਤਾ ਬਾਬੇ ਦੇ ਹੱਥ ਹਜੇ ਵੀ ਜੁੜੇ ਹੋਏ ਸਨ ਜੀ ਬਾਬਾ ਜੀ ਸਾਡੇ ਧੰਨ ਬਾਗ ਤੇ ਕਥਾ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੀ ਧੂੜ ਮੱਥੇ ਨੂੰ ਛਾਉਣ ਲਈ ਤੁਰ ਪਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ